ਲੈ ਬਈ, ਆਪਾਂ ਨੂੰ ਬਾਈ ਮਿਲਿਆਗਾ। ਬਾਈ ਵੀ ਇੱਕ ਯੂਟਿਊਬਰ ਆ ਤੇ ਆਪਾਂ ਵੀ ਇੱਕ ਯੂਟਿਊਬਰ ਜਾਂ ਬਲੌਗਰ ਕਹਿ ਸਕਦੇ ਆ। ਤੇ ਬਾਈ ਜੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਬਾਈ ਜੀ, ਮੇਰਾ ਨਾਮ ਹੈ ਮਨਿੰਦਰ ਸਿੰਘ ਤੇ ਆਪਣਾ YouTube channel ਹੈਗਾ ਅਮਨ ਤੋਗਾ ਨਾਮ ਤੇ। ਤੇ ਬਾਈ ਨਾਲ ਮਿਲ ਗਿਆ ਸਾਨੂੰ, ਮੈਂ ਕਹਿੰਦਾ ਵੀ ਪੁੱਛੋ ਨਾ, ਬਾਈ ਦਾ ਜਿਹੜਾ ਸੁਭਾਅ ਹੈ ਨਾ, ਬਸ ਕਹਿੰਦੇ ਉਤਲੇ ਲੈਵਲ ਦੀ ਗੱਲਬਾਤ ਹੈ।
ਠੀਕ ਹੈ ਜੀ।
ਸਾਡਾ ਏਰੀਆ ਹੈਗਾ ਬਾਈ ਪੁਆਧ ਦਾ, ਮੋਹਾਲੀ ਦਾ, ਚੰਡੀਗੜ੍ਹ ਦਾ। ਠੀਕ ਹੈ ਜੀ। ਤੇ ਬਾਈ ਹਾਂਜੀ
ਤੁਹਾਡੇ ਤੁਹਾਡੇ ਬਈ ਪਾਤੀ ਮੋਹਾਲੀ ਦਾ ਆਪਣੇ ਦਾ ਸਰਦਾਰ ਵਰਲਡ ਯੂਟਿਊਬਰ, ਉਹ ਵੀ ਇੱਥੇ ਫਿਰਦਾ ਬਾਈ।
ਹਾਂਜੀ ਹਾਂਜੀ, ਯੂਟਿਊਬਰ ਆ ਮੈਂ।
ਟੱਕਰ ਗਿਆ ਤੁਹਾਨੂੰ ਕਿ ਨਹੀਂ ਟੱਕਰਿਆ?
ਅੱਛਾ, ਨਹੀਂ ਹਾਲੇ ਨਹੀਂ ਵੀਰੇ ਟੱਕਰਿਆ।
ਸਾਡੇ ਨਾਲ ਹੀ ਮੰਨ ਕੇ ਚੱਲ ਅੱਧੀ ਵਾਟ ਥੱਲੜੀ ਜਿਹੜੀ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਦੀ ਸੀਗੀ, ਸਾਡੇ ਨਾਲ ਹੀ ਉਹਨਾਂ ਨੇ ਮੰਨ ਕੇ ਚਲੋ ਸਫ਼ਰ ਸਾਂਝਾ ਕੀਤਾ ਸੀਗਾ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਅੱਛਾ, ਠੀਕ ਹੈ।
ਤੇ ਬਹੁਤ ਵਧੀਆ ਬਾਈ ਵਰਗਿਆਂ ਦਾ ਉਹਨਾਂ ਦਾ ਵੀ ਨੇਚਰ ਆ। ਇੱਕ ਆਪਣੇ ਅਮਨ ਸਰਾਂ ਵੀਰ ਆ, ਉਹ ਵੀ ਯੂਟਿਊਬਰ ਆ, ਉਹ ਵੀ ਇੱਕ ਮੰਨ ਕੇ ਚਲੋ ਇੰਡੀਆ ਦੇ ਵਿੱਚ ਹੀ ਟਰੈਵਲ ਕਰ ਰਹੇ ਨੇ।
ਅਮਨ ਸਾਹਿਬ, ਠੀਕ ਹੈ, ਠੀਕ ਹੈ।
ਤੇ ਇੱਕ ਬਾਈ ਆ ਵੀ ਆਪਣੇ ਵੀਰ ਦੇ ਨਾਲ ਹੀ ਹੁੰਦਾਗਾ, ਦੋਨੋਂ ਇਕੱਠੇ ਟਰੈਵਲ ਕਰਦੇ ਨੇ।
ਹਾਂਜੀ ਹਾਂਜੀ,
ਤੇ ਬਾਈ ਆਪਣਾ ਪੇਜ ਕੀ ਨਾਮ ਤੋਂ?
ਅਮਨ ਤੋਗਾ ਨਾਮ, ਅਮਨ TOGAN।
ਅਮਨ।
ਮੇਰੇ ਪਿੰਡ ਦਾ ਨਾਮ ਹੈ ਤੋਗਾ, ਨਿਊ ਚੰਡੀਗੜ੍ਹ ਦੇ ਵਿੱਚ ਪੈਂਦਾ, ਜਿੱਥੇ ਹੁਣੀ IPL ਹੋਏ, ਉਹ ਮੈਚ ਹੋਈ ਸੀ ਨਾ ਸਟੇਡੀਅਮ ਦੇ, ਉੱਥੇ ਮੇਰਾ ਪਿੰਡ ਹੈ ਤੇ ਮੈਂ ਆਪਣੇ ਪਿੰਡ ਦੇ ਨਾਮ ਤੇ ਚੈਨਲ ਰੱਖਿਆ ਹੋਇਆ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਸਿੱਧੂ ਮੂਸੇਵਾਲੇ ਨੇ ਆਪਦਾ ਪਿੰਡ ਮੂਸਾ ਮਸ਼ਹੂਰ ਕਰਤਾ ਸੀ ਨਾ, ਹੁਣ ਬਾਈ ਕਹਿੰਦਾ ਮੈਂ ਵੀ ਆਪਦਾ ਤੋਗਾ ਪਿੰਡ ਮਸ਼ਹੂਰ ਕਰ ਦੇਣਾ।
ਹਾਂਜੀ,
ਠੀਕ ਹੈ, ਚੰਗੀ ਗੱਲ ਹੈ ਯਾਰ।
ਮਸ਼ਹੂਰ ਕਰ ਦੇਣਾ ਜੀ, ਮਸ਼ਹੂਰ ਕਰ ਦੇਣਾ।
ਆਪਣਾ ਚਿਹਰਾ, ਆਪਣਾ ਫੇਸ ਤਾਂ ਹਰ ਇੱਕ ਅੱਗੇ ਲੈ ਕੇ ਆ ਸਕਦਾ, ਠੀਕ ਆ, ਉਹ ਕਿਸੇ ਵੀ ਤਰੀਕੇ ਨਾਲ, ਪਰ ਚੰਗੇ ਕੰਟੈਂਟ ਲਿਆ ਕੇ, ਠੀਕ ਹੈ, ਪਿੰਡ ਦਾ ਨਾਮ ਦੁਨੀਆ ਦੇ ਵਿੱਚ ਲੈ ਕੇ ਆਉਣਾ ਤਾਂ ਇੱਕ ਬਹੁਤ ਵੱਡੀ ਗੱਲ ਆ। ਤਾਂ ਸਭ ਤੋਂ ਪਹਿਲਾਂ ਤਾਂ ਪਿੰਡ ਵਾਲਿਆਂ ਨੂੰ ਵੀ ਬਾਈ ਦੀ ਸਪੋਰਟ ਕਰਨੀ ਚਾਹੀਦੀ ਆ। ਜਿਹੜੇ ਕਰਦੇ ਆ ਬਹੁਤ ਚੰਗੀ ਗੱਲ ਆ, ਜਿਹੜੇ ਨਹੀਂ ਕਰਦੇ ਉਹਨਾਂ ਨੂੰ ਵੀ ਕਰਨੀ ਚਾਹੀਦੀ ਆ। ਤੇ ਕੀ ਨਾਮ ਦੱਸਿਆ ਸੀਗਾ? ਅਮਨ ਤੋਗਾ।
ਅਮਨ ਤੋਗਾ ਜੀ, ਅਮਨ ਤੋਗਾ
ਅਮਨ ਤੋਗਾ ਬਾਈ ਦਾ ਬਾਈ YouTube ਤੇ ਪੇਜ ਆ, ਇੰਸਟਾ ਫੇਸਬੁੱਕ ਵੀ ਇਸੇ ਨਾਮ ਤੇ।
ਇਸੀ ਨਾਮ ਤੋਂ ਸਭ
ਤਾਂ ਬਾਈ ਪੇਜ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਬਾਈ ਦੀਆਂ ਵੀਡੀਓ ਤੇ ਕੰਟੈਂਟ ਵਧੀਆ ਲੱਗਦਾ ਹੋਵੇ ਤਾਂ ਭਾਈ ਲਾਈਕ ਸ਼ੇਅਰ ਤੇ ਆਪਦੇ ਹਿਸਾਬ ਦੇ ਨਾਲ ਕਮੈਂਟ ਵੀ ਕਰ ਦਿਆ ਕਰੋ ਕੋਈ ਚੰਗਾ ਜਿਹਾ, ਠੀਕ ਹੈ ਜੀ।
ਦੁਨੀਆ ਵਾਲਾ ਨਹੀਂ।
ਤੇ ਬਾਕੀ ਜਿਹੜਾ ਬਾਈ ਨੂੰ ਮੈਂ ਪਛਾਣਿਆ ਸੀਗਾ, ਆ ਬਾਈ ਦੇ ਹੱਥ ਜਿਹੜਾ ਕੈਮਰਾ ਫੜਿਆ ਨਾ, ਇਹਨੂੰ ਦੇਖ ਕੇ ਪਤਾ ਲੱਗ ਗਿਆ ਸੀ, ਮੈਂ ਕਿਹਾ ਬਾਈ ਵੀ ਮੇਰੇ ਨਾਲ ਦਾ। ਠੀਕ ਆ ਬਾਈ, ਬਾਈ ਵਰਗੇ ਦਰਸ਼ਨ ਕਰਿਆ ਆਪਾਂ ਕਰਨ ਚੱਲਿਆਂਗੇ ਤੇ ਬਹੁਤ ਵਧੀਆ ਬਾਈ ਵਰਗੇ ਦਾ ਸੁਭਾਅ, ਨੇਚਰ।
ਹਾਂਜੀ ਹਾਂਜੀ, ਬਾਈ ਨੂੰ ਸਪੋਰਟ ਕਰਿਓ, ਬਾਈ ਦਾ ਚੈਨਲ ਸਬਸਕ੍ਰਾਈਬ ਕਰਿਓ ਸਾਰੇ ਜਾਣੇ, ਤੇ ਬਾਈ ਨੂੰ ਲਾਈਕ ਤੇ ਕਮੈਂਟ ਕਰਕੇ ਦੱਸਿਓ ਵੀ ਕਿੱਦਾਂ ਦਾ ਲੱਗਿਆ ਵਲੋਗ। ਠੀਕ ਹੈ ਜੀ। ਤੇ ਬਾਈਆਂ ਦੀ ਯਾਤਰਾ ਸਫਲ ਹੋਵੇ ਤੇ ਬਾਈ ਅੱਗੇ ਨੂੰ ਵੀ ਚੜ੍ਹਦਾ ਤਾਂ ਹੋਵੇ ਉੱਪਰ।
ਹਾਂਜੀ, ਆਪਣਾ ਭਾਈ ਥੋੜਾ ਜਿਹਾ ਨਾ ਨਵਾਂ ਕੰਮ ਹੈ, ਆਪਾਂ ਬਲੌਗ ਬਣਾਉਣ ਲੱਗੇ।
ਹਾਂਜੀ,
ਹੁਣ ਕਈ ਹੁੰਦੇ ਆ ਅੱਧੇ ਘੰਟੇ ਤੇ ਕਰਦਾ, ਉਹਨਾਂ ਨੂੰ ਪਤਾ ਲੱਗ ਜਾਂਦਾ ਇੰਨੀ ਚੀਜ਼ ਦੇ ਵਿੱਚ ਅੱਧਾ ਘੰਟਾ ਕਵਰ ਹੋ ਜੂ।
ਨਹੀਂ ਨਹੀਂ, ਠੀਕ ਹੈ ਜੀ।
ਮੇਰਾ ਹੁਣ ਕੱਲ 1.5 ਘੰਟੇ ਦਾ ਬਣ ਗਿਆ, ਉਹਨੂੰ ਹੁਣ ਮੈਨੂੰ ਕੱਟ ਵੱਟ ਕਰਕੇ 2-3 ਚ ਕਰਨਾ ਪਊਗਾ, ਤਾਂ ਉਹ ਥੋੜੀ ਦਿੱਕਤ ਪਰੇਸ਼ਾਨੀ ਆਉਂਦੀ ਆ ਜੇ ਐਡੀਟਿੰਗ ਦੀ ਲਾ ਲਓ ਜਾਂ ਇੱਥੇ ਜਿਵੇਂ ਨੈਟਵਰਕ ਦਾ ਇਸ਼ੂ ਆ, ਸਪੇਸ ਦਾ, ਹਨਾ, ਵੀ ਹੌਲੀ ਹੌਲੀ ਹਿਸਾਬ ਜੇ ਤੇ ਕੰਮ ਕਰ ਲਾਂਗੇ ਆਪਾਂ, ਠੀਕ ਹੈ।
ਹਾਂਜੀ ਹਾਂ, ਹੌਲੀ ਹੌਲੀ ਕੰਮ, ਹੌਲੀ ਹੌਲੀ ਕੰਮ ਲੋਟ ਆ ਜਾਂਦਾ।
ਤੇ ਬਾਕੀ ਬਾਈ ਬਹੁਤ ਵਧੀਆ ਲੱਗਿਆ ਬਾਈ ਵਰਗਿਆਂ ਨਾਲ।
ਠੀਕ ਹੈ ਜੀ।
ਇਹ ਹੁੰਦਾ ਜਦੋਂ ਆਪ ਇੱਕ ਮਿੱਕੇ ਮਿਲਦੇ ਆ, ਠੀਕ ਹੈ, ਤਾਂ ਇਹੋ ਜਿਹਾ ਕੁਛ ਰੌਣਕ ਮੇਲਾ ਬਣ ਜਾਂਦਾ
ਇੱਕੋ ਜਮਾਤ ਦੇ,
ਰੌਣਕ ਮੇਲਾ ਲੱਗ ਜਾਂਦਾ।
ਹੈਗਾ।
ਇੱਕੋ ਜਮਾਤ ਦੇ ਜਦੋਂ ਮਿਲਦੇ ਨੇ ਹੀ ਹੁੰਦਾ ਹੁੰਦਾ।
ਹਾਂ, ਉਦੋਂ ਆਈ ਆਉਂਦਾ। ਤਾਂ ਠੀਕ ਹੈ ਜੀ, ਚੱਲਦੇ ਆ ਬਾਕੀ ਅੱਗੇ ਤੇ ਬਾਈ ਵਰਗੇ ਥੱਲੇ, ਜੇ ਵਾਹਿਗੁਰੂ ਨੇ ਚਾਹਿਆ ਹੋ ਸਕਦਾ ਥੱਲੇ ਜਾਂ ਉਦੋਂ ਥੱਲੇ ਫੇਰ ਆਪਾਂ ਬਾਈ ਵਰਗਿਆਂ ਨਾਲ ਇਕੱਠੇ ਹੋ ਜਾਈਏ।
ਹਾਂਜੀ, ਨੀਚੇ
ਠੀਕ ਹੈ ਬਾਈ।
ਠੀਕ ਹੈ।
ਸਮਾਂ ਇਸ ਵਕਤ 11:15 ਵੇਲੇ ਦਾ ਤੇ ਆਪਾਂ ਭਾਈ ਗਲੇਸ਼ੀਅਰ ਤੋਂ 1 ਕਿਲੋਮੀਟਰ ਅੱਗੇ ਆ ਗਏ। ਕੁੱਲ ਮਿਲਾ ਕੇ ਗੱਲ ਕਰਕੇ ਤਾਂ ਆਪਣੇ ਗਲੇਸ਼ੀਅਰ ਪੈਂਦਾ ਸੀ ਥੱਲੋਂ 4 ਕਿਲੋਮੀਟਰ ਤੇ 2 ਕਿਲੋਮੀਟਰ ਜਿਹੜਾ ਹੈਗਾ ਭਾਈ ਆਪਾਂ ਅੱਗੇ ਰਸਤਾ ਸੀਗਾ। 1 ਕਿਲੋਮੀਟਰ ਗਲੇਸ਼ੀਅਰ ਤੋਂ ਅੱਗੇ ਆ ਕੇ ਭਾਈ ਇੱਥੇ ਇੱਕ ਪੌੜੀਆਂ ਵਾਲਾ ਰਸਤਾ ਤੇ ਇੱਕ ਇਹੋ ਜਿਹਾ ਭਾਈ ਰਸਤਾ। ਤਾਂ ਪੌੜੀਆਂ ਵਾਲੇ ਰਸਤੇ ਨੂੰ ਭਾਈ ਅਸੀਂ ਪ੍ਰੈਫਰ ਨਹੀਂ ਕਰਾਂਗੇ, ਅਸੀਂ ਤਾਂ ਕਹਾਂਗੇ ਕਿ ਭਾਈ ਤੁਸੀਂ ਆਹੀ ਰਸਤਾ ਚੁਣੋ। ਇਹਦੇ ਉੱਤੇ ਬੰਦੇ ਨੂੰ ਬਾਹਲੀ ਥਕਾਵਟ ਨਹੀਂ ਮਹਿਸੂਸ ਹੁੰਦੀ ਤੇ ਪੌੜੀਆਂ ਵਾਲੇ ਦੇ ਭਾਈ ਬੰਦੇ ਦਾ ਤਰਾਹ ਨਿਕਲ ਜਾਂਦਾ। ਲੱਗਦਾ ਕੋਈ ਘੰਟਾ ਕਿ ਭਾਈ ਇਸ ਤੇ ਡੇਢ ਕੁ ਘੰਟਾ, ਉਹ ਤੇ ਭਾਈ ਥੋੜਾ ਜਿਹਾ ਹੋ ਸਕਦਾ ਬੰਦਾ ਛੇਤੀ ਪਹੁੰਚ ਜਾਂਦਾ ਹੋਵੇ। ਪੌੜੀਆਂ ਵਾਲਾ ਰਸਤਾ ਐਵੇਂ ਦਾ ਕੁਛ ਹੈ ਭਾਈ। ਤੇ ਉਹ ਉੱਥੇ ਸੰਗਤਾਂ ਨੇ ਪਹੁੰਚ ਜਾਣਾ। ਤੇ ਭਾਈ ਜਿਹੜਾ ਦੂਜਾ ਆਪਣਾ ਰਸਤਾ ਹੈਗਾ,
ਵਾਹਿਗੁਰੂ ਵਾਹਿਗੁਰੂ,
ਉਹ ਭਾਈ ਉਹ ਉੱਥੋਂ ਐਸ ਲੋਟ ਹੁੰਦਾ ਹੋਇਆ।
ਵਾਹਿਗੁਰੂ
ਵਾਹਿਗੁਰੂ ਜੀ ਵਾਹਿਗੁਰੂ ਜੀ, ਇੱਧਰ ਨੂੰ ਆ ਭਾਈ। ਤੇ ਐਵੇਂ ਦਾ ਕੁਛ ਇੱਥੋਂ ਦਾ ਮਾਹੌਲ ਆ ਤੇ ਇਹੋ ਜਿਹੇ ਭਾਈ ਕੁਛ ਇੱਥੋਂ ਦੇ ਰਸਤੇ ਆ। ਬਾਕੀ ਬਹੁਤ ਵੀਰ ਭੈਣ ਪਿਆਰ ਕਰਨ ਵਾਲੇ ਮਿਲੇ ਤੇ ਬਹੁਤ ਵਧੀਆ ਲੱਗਦਾ ਜਦੋਂ ਕੋਈ ਆਪਾਂ ਨੂੰ ਐਦਾਂ ਹੱਸ ਕੇ ਮਿਲਦਾ। ਤੇ ਤਿੰਨ ਚਾਰ ਤਾਂ ਮੇਰੇ ਵੀਰ ਮੇਰੇ ਨਾਲ ਦੇ ਯੂਟਿਊਬਰ ਵੀ ਮਿਲ ਗਏ ਤੇ ਵਧੀਆ ਬਾਈ ਵਰਗਿਆਂ ਦਾ ਚਲੋ ਬਹੁਤ ਵਧੀਆ ਨੇਚਰ ਲੱਗਿਆ ਆਪਾਂ ਨੂੰ। ਤੇ ਭਾਈ ਇੱਧਰ ਦੀ ਹੁਣ ਆਏ ਆ ਵੀ ਐਂ ਪੈਂਡਾ ਖਿੱਚੇ ਤੁਰੇ ਜਾਵਾਂਗੇ, ਉਧਰ ਹੀ ਥੋੜਾ ਜਿਹਾ ਦਿੱਕਤ ਪਰੇਸ਼ਾਨੀ ਜ਼ਿਆਦਾ ਆਉਂਦੀ ਆ ਪੌੜੀਆਂ ਵਾਲੇ ਰਸਤੇ ਵਿੱਚ ਦੀ ਆਪਣੇ ਹਿਸਾਬ ਨਾਲ। ਬਾਕੀ ਭਾਈ ਹਰ ਇੱਕ ਦੀ ਆਪੋ ਆਪਦੀ ਵਿਚਾਰਧਾਰਾ ਹੁੰਦੀ ਆ, ਜਿਹਨੂੰ ਜਿਵੇਂ ਚੰਗਾ ਲੱਗਦਾ ਉਵੇਂ ਸਹੀ ਆ। ਤੇ ਐਵੇਂ ਭਾਈ ਮਾੜੀ ਮੋਟੀ ਆਈਸ ਸਨੋ ਜੀ ਹੋਈ ਹੋਈ ਬਰਫ਼ ਜੀ ਪਈ ਆ ਭਾਈ। ਤੇ ਠੀਕ ਆ ਕੁੱਲ ਮਿਲਾ ਕੇ ਰੰਗ ਮਾਹੌਲ, ਮੌਸਮ ਖਰਾਬ ਹੁੰਦਾ ਜਾ ਰਿਹਾ। 2 ਵਜੇ ਤੋਂ ਪਹਿਲਾਂ ਪਹਿਲਾਂ ਮੇਰੇ ਹਿਸਾਬ ਨਾਲ ਉੱਥੋਂ ਦਾ ਰਸਤਾ ਬੰਦ ਕਰਕੇ ਭਾਈ ਜਿਹੜੇ ਯਾਤਰੀ ਹੁੰਦੇ ਆ ਉਹਨਾਂ ਨੂੰ ਪੁੱਠਾ ਭੇਜ ਦਿੰਦੇ ਆ। ਤਾਂ ਚਲੋ ਚੜ੍ਹਦੇ ਆ ਚੜ੍ਹਾਈਆਂ ਅਗਲੀਆਂ। ਕੈਸੇ ਹੋ? ਬੜੀਆ। ਹਾਂ ਬਾਈ, ਇੱਧਰਲੇ ਪਾਸੇ ਦੇਖੋ ਵੀ ਹੁਣ ਕੋਈ ਹੈਲੀਪੈਡ ਬਣਾਇਆ ਕਿ ਕੋਈ ਹੋਰ ਸਿਸਟਮ ਆ, ਐਵੇਂ ਦਾ ਕੁਝ ਭਾਈ ਇੱਧਰ ਬਣਿਆ ਹੋਇਆ। ਇਧਰ ਕਿਆ ਹੈ ਜੀ? ਕਿਆ ਹੈ?
ਹੈਲੀਪੈਡ ਭਾਈ, ਹੈਲੀਪੈਡ
ਹੈਲੀਪੈਡ ਹੈ ਜੀ, ਹੈਲੀਪੈਡ ਆ ਭਾਈ ਇਹ। ਹੈਂ, ਇੱਥੇ ਭਾਈ ਹੈਲੀਕਾਪਟਰ ਜਾ ਚੜਦਾ ਤੇ ਉਤਰਦਾ। ਇਹਦੋਂ ਤਾਂ ਹਾਂ ਭਾਈ 1-1 ਕਿਲੋਮੀਟਰ ਦਾ ਜਿਹੜਾ ਪੈਂਡਾ ਤੁਹਾਨੂੰ ਉਹ ਤਾਂ ਤੁਰ ਕੇ ਹੀ ਤੈਅ ਕਰਨਾ ਪੈਂਦਾ। ਠੀਕ ਆ ਭਾਈ, ਉੱਤੋਂ ਦਾ ਮੌਸਮ ਠੀਕ ਹੈ ਜੀ, ਠੀਕ ਆ ਸੰਗਤੇ, ਮਿਲਦੇ ਆ ਉੱਤੇ ਜਾ ਕੇ, ਖਿੱਚਦੇ ਆ ਆਪਦਾ ਪੈਂਡਾ।
ਬਹੁਤ ਵਧੀਆ ਬਾਈ।
ਸਮਾਂ ਇਸ ਵਕਤ 11:22 ਮਿੰਟਾਂ ਦਾ ਤੇ ਉਹ ਥੱਲੇ ਤੁਹਾਨੂੰ ਹੈਲੀਪੈਡ ਦਿਖਾਇਆ ਸੀ, ਉਹ ਤੋਂ ਹੁੰਦੇ ਹੋਏ ਭਾਈ ਆਪਾਂ ਇੰਨੀ ਕੁ ਚੜ੍ਹਾਈ ਜਿਹੜੀ ਹੈਗੀ ਕਵਰ ਕਰ ਚੁੱਕੇ ਆ। ਤੇ ਬਾਕੀ ਜਿਹੜਾ ਰਸਤਾ ਥੱਲੋਂ ਦਾ ਐਵੇਂ ਦਾ ਕੁਛ ਸੀ ਭਾਈ, ਉਹ ਉੱਥੋਂ ਦੀ ਹੁੰਦੇ ਹੋਏ ਹੁੰਦੇ ਹੋਏ ਹੁੰਦੇ ਹੋਏ ਭਾਈ ਐਂ ਕਰਕੇ ਆਪਾਂ ਇੱਧਰ ਦੀ ਇੱਥੋਂ ਤੱਕ ਪਹੁੰਚ ਗਏ। ਤੇ ਜਾਣਾ ਕਿੱਥੇ ਆਪਾਂ? ਉਹ ਉੱਥੇ ਭਾਈ ਉਹ ਨਿਸ਼ਾਨ ਸਾਹਿਬ ਦਿਖ ਰਹੇ ਨੇ ਤੇ ਉਹ ਆਪਣੇ ਭਾਈ ਗੁਰਦੁਆਰਾ ਸਾਹਿਬ ਉੱਥੇ, ਤੇ ਉਹ ਸੰਗਤਾਂ ਹਜੇ ਜਾ ਰਹੀਆਂ ਨੇ, ਜਾ ਰਹੀਆਂ। ਨਿਸ਼ਾਨ ਸਾਹਿਬ ਆਹ ਝੂਲ ਰਹੇ ਨਿਸ਼ਾਨ ਸਾਹਿਬ ਜੀ। ਤੇ ਇੱਥੇ ਭਾਈ ਆਹ ਰਸਤਾ ਥੋੜ੍ਹਾ ਜਿਹਾ ਇਦਾਂ ਕਰਕੇ ਖਰਾਬ ਹੋਇਆ ਵਿਆ ਸੀ ਤੇ ਇੱਥੋਂ ਦੇ ਲੋਕਲ ਕਾਰੀਗਰ ਨੇ, ਉਹਨਾਂ ਦੇ ਭਾਈ ਰਸਤਾ ਬਣਾਇਆ ਜਾ ਰਿਹਾ। ਥੱਲੜੇ ਪਾਸਿਓਂ ਪੱਥਰ, ਥੱਲੜੇ ਪਾਸੇ ਜਿਵੇਂ ਦੀ ਹੁਣ ਆਪਣੇ ਚਾਲੀ ਬੰਨ ਆਪਣੇ ਜਾਂਦਾ, ਥੱਲੋਂ ਤੇ ਇੱਟਾਂ ਮਾਰਦਾ, ਉਵੇਂ ਭਾਈ ਉਹ ਥੱਲੜੇ ਇਹਨਾਂ ਨੂੰ ਪੱਥਰ ਫੜਾ ਰਹੇ ਆ ਤੇ ਕੁਛ ਛਾਂਟਾ ਛੰਟਾਈ ਕਰਕੇ। हेलो, कैसे हो? बढ़िया बढ़िया। काम अच्छा चल रहा है? ਜੇ ਲੈ, ਜੇ ਫੇਂਕ ਦੀਏ ਬਾਈ ਨੇ। ਇਹ ਭਾਈ ਇੱਥੋਂ ਦੇ ਕਾਰੀਗਰ ਮਿਸਤਰੀ ਤੇ ਰਸਤੇ ਨੂੰ ਚੌੜਾ ਕਰ ਰਹੇ ਆ ਤਾਂ ਕਿ ਸੰਗਤ ਨੂੰ ਕੋਈ ਨਾ ਆਵੇ। ਇਹ ਭਾਈ ਇਹਨਾਂ ਨੇ ਇੱਧਰ ਸੂਤ ਵੀ ਲਾ ਰੱਖਿਆ ਹੈ, ਸੂਤ ਲਾ ਕੇ ਪੂਰਾ ਗੇਹ ਚ ਕਰਕੇ ਸਾਹਨ ਲਾ ਕੇ ਭਾਈ ਕੰਮ ਕਰਦੇ ਆ ਗੁਣੀਆਂ ਚ ਪੂਰਾ। आपको पेमेंट कौन करता है? हैं? सरदार? ठेकेदार। ठीक है। और ठेकेदार को सरकार? ਇਹ ਭਾਈ ਠੇਕੇਦਾਰ ਨੇ ਕਾਰੀਗਰ ਰੱਖੇ ਆ, ਠੇਕੇਦਾਰ ਇਹਨਾਂ ਨੂੰ ਪੇਮੈਂਟ ਕਰਦਾ ਤੇ ਠੇਕੇਦਾਰ ਨੂੰ ਕਰਦੀ ਆ ਸਰਕਾਰ ਭਾਈ ਇੱਥੋਂ ਦੀ। ਤੇ ਠੀਕ ਹੈ, ਯਾਤਰੀਆਂ ਵਾਸਤੇ ਵਧੀਆ ਕੰਮ ਕਰ ਰਹੇ ਨੇ ਆਉਣ ਜਾਣ ਦੇ ਵਿੱਚ, ਤਾਂ ਕਿ ਕੋਈ ਦਿੱਕਤ ਪਰੇਸ਼ਾਨੀ ਨਾ ਹੋਵੇ। ਇੱਧਰਲੇ ਪਾਸਿਓਂ ਭਾਈ ਪੱਥਰ ਚੱਕ ਚੱਕ ਕੇ ਆਹ ਚੋਬਰ ਫੜਾ ਰਿਹਾ ਇਹਨਾਂ ਨੂੰ। ਐਵੇਂ ਦਾ ਕੋਈ ਉਹ ਬਈ ਰੰਗ ਮਾਹੌਲ ਇੱਥੋਂ ਦਾ। ਤੇ ਹਾਂ, ਵਧੀਆ ਠੰਡੀ ਸ਼ੀਤ ਲਹਿਰ ਚੱਲ ਰਹੀ ਹੈ ਤੇ ਵਾਹਿਗੁਰੂ ਵਾਹਿਗੁਰੂ ਕਰਦੀਆਂ ਸੰਗਤਾਂ ਨੇ ਤੇ ਕੁਝ ਸੰਗਤਾਂ ਥੱਲੇ ਨੂੰ ਵੀ ਆ ਰਹੀਆਂ ਨੇ। ਤੇ ਆਪਣੇ ਵਾਲੇ ਨੌਜਵਾਨ ਦਿਖ ਨਹੀਂ ਰਹੇ। ਉਹ ਪਹੁੰਚ ਗਏ, ਉਹ ਪਹੁੰਚ ਗਿਆ ਕੁਲਦੀਪ ਤੇ ਉਹਦੇ ਪਿੱਛੇ ਪਿੱਛੇ ਨੋਨੀ। ਚੱਲਦੇ ਆ ਜੀ। ਹੋਰ ਜੀ, ਠੀਕ ਹੋ? ਠੀਕ ਹੋ? ਠੀਕ ਹੈ ਜੀ। ਚਲੋ ਵਧਦੇ ਹਾਂ ਅੱਗੇ ਨੂੰ। ਤੇ ਇਧਰੋਂ ਬਈ ਐ ਖੁਰ ਖੁਰ ਕੇ ਥੱਲੋਂ ਦੀ ਪਾਣੀ ਇਹਨਾਂ ਦੇ ਨਿਕਲਦਾ ਆਈ ਜਾਂਦਾ ਗਾ। ਜਿਹੜੇ ਛੋਟੇ ਮੋਟੇ ਗਲੇਸ਼ੀਅਰ ਹੁੰਦੇ ਆ, ਇਹ ਵੱਡੇ ਗਲੇਸ਼ੀਅਰ ਸੀਗੇ ਜਿਹੜੇ ਤੁਹਾਨੂੰ ਥੱਲੇ ਦਿਖਾ ਕੇ ਆਏ ਸੀ।
ਕਹਿ ਦਿਓ ਕਿ ਉਹ ਤੁਰ ਪਏ ਨੇ ਉੱਤੋਂ।
ਸਮਾਂ ਇਸ ਵਕਤ 11 ਵੱਜ ਕੇ 35 ਕੁ ਮਿੰਟਾਂ ਦਾ ਤੇ ਆਪਾਂ ਨੂੰ ਬਾਈ ਜੀ ਹੋਣੀ ਮਿਲੇ, ਨਾਲ ਇਹਨਾਂ ਦੇ ਬਾਈ ਜੀ ਫਾਦਰ ਸਾਹਿਬ ਨੇ। ਤੇ ਇੱਕ ਬਹੁਤ ਵਧੀਆ ਜਿਹੜੀ ਗੱਲ ਲੱਗੀ, ਬਾਈ ਵਰਗੇ ਪਿਓ ਪੁੱਤ ਆਏ ਨੇ ਮੋਟਰਸਾਈਕਲ ਤੇ ਟਰੈਵਲ ਕਰਕੇ। ਤੇ ਕਰਦੇ ਹਾਂ ਥੋੜ੍ਹੀ ਜਿਹੀ ਗੱਲਬਾਤ ਇਹਨਾਂ ਨਾਲ।
ਕੀ ਨਾਮ ਆ ਬਾਈ ਜੀ ਆਪਣਾ?
ਮੇਰਾ ਨਮਨਦੀਪ।
ਨਮਨਦੀਪ।
ਦੇਵ
ਤੇ ਕਿੱਥੋਂ ਆਪਣੇ ਚੱਲੇ ਸੀ ਬਾਈ ਤੁਸੀਂ? ਅੰਬਾਲੇ ਤੋਂ?
ਜੀ, ਅੰਬਾਲੇ ਤੋਂ ਚਲੇ।
ਠੀਕ ਹੈ ਵੀਰੇ। ਕਿਹੜਾ ਮੋਟਰਸਾਈਕਲ ਲੈ ਕੇ ਆਏ ਹੋ?
ਇਹ ਜੀ ਕਲਾਸਿਕ 350 ਫ੍ਰੀ ਬੋਰ।
ਠੀਕ ਹੈ। ਤੇ ਰਸਤੇ 'ਚ ਆਉਂਦਿਆਂ ਨੂੰ ਕੋਈ ਦਿੱਕਤ ਪਰੇਸ਼ਾਨੀ?
ਨਹੀਂ, ਦਿੱਕਤ ਪਰੇਸ਼ਾਨੀ ਤਾਂ ਨਹੀਂ ਹੋਈ। ਨਹੀਂ, ਕਾਰ ਵਾਲਿਆਂ ਲਈ ਹੁੰਦੀ ਹੈ ਬਾਹਲੀ।
ਹਾਂ, ਉਹ ਟ੍ਰੈਫਿਕ ਵਗੈਰਾ ਲੱਗ ਜਾਂਦਾ, ਉਹਦਾ ਕਰਕੇ ਥੋੜ੍ਹੀ ਦਿੱਕਤ ਪਰੇਸ਼ਾਨੀ ਹੋ ਜਾਂਦੀ ਹੈ ਗੱਡੀਆਂ ਵਾਲਿਆਂ ਨੂੰ।
ਬਾਈਕ ਵਾਲੇ ਨਿਕਲ ਜਾਂਦੇ ਆ।
ਤੇ ਮੋਟਰਸਾਈਕਲ ਤੇ ਮੈਂ ਕਹਿੰਦਾ ਬੰਦਾ ਊਂ ਸੌਖਾ ਰਹਿੰਦਾ।
ਸੌਖਾ ਹੀ ਰਹਿੰਦਾ ਜ਼ਿਆਦਾ।
ਕਿੰਨੇ ਟਾਈਮ 'ਚ ਪਹੁੰਚ ਗਏ ਸੀ ਬਾਈ ਉੱਥੋਂ ਚੱਲ ਕੇ?
ਸਾਨੂੰ ਜੋਸ਼ੀ ਮਠ ਤੋਂ ਅੰਬਾਲੇ ਤੇ 18 ਘੰਟੇ ਲੱਗੇ ਸੀ।
18 ਘੰਟੇ।
ਹਾਂਜੀ।
ਠੀਕ ਹੈ ਜੀ।
ਵੈਸੇ ਰੁਕਦੇ ਰੁਕਾਂਦੇ ਆਏ, ਫਿਰ ਕਈ ਲੋਕ ਤਾਂ ਜਲਦੀ ਵਾਲੇ ਹੁੰਦੇ ਆ।
ਠੀਕ ਹੈ।
ਤੇ ਉਹ ਤਾਂ 12 ਘੰਟੇ 'ਚ ਵੀ ਪਹੁੰਚ ਜਾਂਦੇ।
ਠੀਕ ਹੈ ਜੀ। ਇਹ ਪਹਿਲੀ ਵਾਰੀ ਆਏ ਹੋ ਬਾਈ ਜੀ ਤੁਸੀਂ?
ਹਾਂਜੀ।
ਠੀਕ ਹੈ ਜੀ। ਬਾਕੀ ਬਾਈ ਜੀ ਹੁਣ ਵੀ ਗੱਲ ਕਰਦੇ ਹਾਂ।
ਚੌੜ ਚੌੜ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਕਿਵੇਂ ਲੰਘ ਰਹੀ ਹੈ ਯਾਤਰਾ ਜੀ ਫਿਰ ਸਫ਼ਰ?
ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਠੀਕ ਹੈ। ਤੇ ਆਪਣੇ ਕੋਈ ਦਿੱਕਤ ਪਰੇਸ਼ਾਨੀ ਕੋਈ ਆਈ ਤੁਹਾਨੂੰ?
ਨਹੀਂ ਜੀ ਨਹੀਂ, ਠੀਕ, ਬਹੁਤ ਵਧੀਆ।
ਕਈ ਪੇਰੈਂਟਸ ਕੀ ਹੁੰਦੇ ਆ, ਖੜ੍ਹ ਜਾਓ ਇੱਕ ਮਿੰਟ, ਚਲੋ। ਕਈ ਪੇਰੈਂਟਸ ਕੀ ਹੁੰਦੇ ਆ, ਆਪਦੇ ਜਵਾਕਾਂ ਨੂੰ ਆਉਣ ਤੋਂ ਰੋਕਦੇ ਆ, ਕਈ ਜਵਾਕ ਹੁੰਦੇ ਆ ਆਪਦੇ ਪੇਰੈਂਟਸ ਨੂੰ ਆਉਣ ਤੋਂ ਰੋਕਦੇ ਆ ਵੀ ਭਾਈ ਉੱਥੇ ਤਾਂ ਪਹਾੜੀ ਏਰੀਆ, ਠੀਕ ਹੈ, ਕੋਈ ਪਹਾੜ ਪੂੜ ਡਿੱਗ ਗਿਆ, ਸੜਕਾਂ ਸਹੀ ਨਹੀਂ ਆਏ ਜੋ।
ਹਾਂਜੀ ਹਾਂਜੀ।
ਤਾਂ ਤੁਸੀਂ ਮਾੜਾ ਇਸ ਬਾਰੇ ਦੱਸੋ ਵੀ ਤੁਸੀਂ ਮੋਟਰਸਾਈਕਲ ਤੇ ਸਾਰਾ ਸਫ਼ਰ ਕਰਕੇ ਆਏ ਹੋ, ਤੇ ਕੋਈ ਸੜਕਾਂ ਦਾ ਕੀ ਹਾਲਾਤ ਆ ਇੱਥੋਂ ਦੇ?
ਹਾਂਜੀ, ਸੜਕਾਂ ਠੀਕ ਹੈ ਜੀ।
ਠੀਕ ਆ, ਠੀਕ ਹੈ ਜੀ।
ਮੈਂ 2002 ਚ ਆਇਆ ਸੀ ਪਹਿਲਾਂ, ਜਦੋਂ ਮੰਨ ਲਓ ਮੈਂ 20 ਸਾਲ ਦਾ, 20 22 ਸਾਲ ਦਾ ਸੀ, ਉਸ ਤੋਂ ਤਾਂ ਬਹੁਤ ਚੰਗੀ ਹੈ ਸੜਕਾਂ।
ਠੀਕ ਹੈ ਵੀਰੇ। ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਵੈਸੇ ਵੀ ਰਹਿਣ ਦਾ ਸਹਿਣ ਦਾ ਵੀ ਠੀਕ ਹੋ ਗਿਆ, ਗੋਬਿੰਦ ਧਾਮ, ਸੜਕਾਂ ਬੜੀਆ।
ਠੀਕ ਹੈ ਵੀਰੇ। ਇਹ ਹੁਣ ਤੁਸੀਂ ਤੀਜੀ ਵਾਰੀ ਆਏ ਹੋ ਇੱਥੇ ਜੀ?
ਨਹੀਂ, ਮੈਂ ਪੰਜਵੀਂ, 2002 ਚ ਮਤਲਬ ਮੈਂ ਲਾਸਟ ਆਇਆ ਸੀ, ਚੌਥੀ ਵਾਰੀ।
ਪੰਜਵੀਂ ਵਾਰੀ। ਠੀਕ ਹੈ ਵੀਰ।
ਉਸ ਤੋਂ ਬਾਅਦ ਫਿਰ ਗੈਪ ਹੋ ਗਿਆ।
ਹਾਂਜੀ।
ਹੁਣ ਫਿਰ ਮੁੰਡਾ ਕਹਿੰਦਾ ਮੈਨੂੰ ਲੈ ਕੇ ਚਲੋ।
ਤੇ ਇਹ ਬੇਟੇ ਦਾ ਕਿਹੜਾ ਮੰਨ ਕੇ ਚਲੋ ਸਫ਼ਰ ਆ ਇੱਥੋਂ ਦਾ ਪਹਿਲਾਂ ਹੀ?
ਇਹਦਾ ਪਹਿਲਾਂ।
ਠੀਕ ਹੈ। ਤੇ ਕਿਵੇਂ ਬਾਈ? ਹੈਲੋ, ਹਾਂਜੀ, ਕਿਵੇਂ ਮੰਨ ਕੇ ਚੱਲ ਪਿਓ ਪੁੱਤਾਂ ਦੀ ਜੋੜੀ ਹੈ।
ਆ ਜਾ
ਮੈਨੂੰ ਤਾਂ ਦੇਖ ਕੇ ਤੁਹਾਡੇ ਨਾਲ ਰੂਹ ਖੁਸ਼ ਹੋ ਗਈ ਤੁਹਾਨੂੰ ਦੇਖ ਕੇ। ਮੈਂ ਕਹਿੰਦਾ ਕਾਸ਼ ਮੇਰਾ ਬਾਪੂ ਵੀ ਮੇਰੇ ਨਾਲ ਆਵੇ।
ਲੈ ਆਂਦੇ ਫਿਰ।
ਲੈ ਕੇ ਆਣਾ ਅਗਲੀ ਵਾਰ।
ਉਹ ਥੋੜਾ ਜਿਹਾ ਕੰਮ ਧੰਦੇ ਦਾ ਇੱਕ ਉਹਨਾਂ ਦਾ ਥੋੜਾ ਜਿਹਾ ਆਪਰੇਟ ਦਾ ਕਰਕੇ ਬਈ ਦਿੱਕਤ ਸੀਗੀ।
ਅੱਛਾ,
ਤੇ ਰੱਬ ਸੁੱਖ ਰੱਖੇ, ਗਾਂਹ ਨੂੰ ਦੇਖਦੇ ਆ ਜਿੱਦਾਂ ਵੀ ਕਿੱਦਾਂ ਆਪਣਾ ਬਣਦਾ, ਹੋ ਸਕਦਾ ਫੈਮਿਲੀ ਨਾਲ ਆਵੇ ਜਾਂ ਕਿਵੇਂ, ਕਿਉਂਕਿ ਆਏ ਆ ਜੇ ਹੁਣ ਅਸੀਂ ਦੋਨੇ ਆਏ ਨੇ ਆ, ਫਿਰ ਮਗਰੋਂ ਕੰਮ ਧੰਦੇ ਦਾ ਖੜ ਜਾਂਦਾ ਹੈਗਾ ਖੇਤ ਬੰਨੇ ਦਾ, ਇਹ ਵੀ ਥੋੜਾ ਜਿਹਾ ਦੇਖਣਾ ਪੈਂਦਾ ਹੈ।
ਆਰਾਮ ਨਾਲ ਆ ਜਾਣਾ। ਬਿਲਕੁਲ। ਹਾਂਜੀ
ਤੇ ਤੁਹਾਡਾ ਮੰਨ ਕੇ ਚਲੋ ਇਹ ਕੀ ਪਲਾਨ ਬਣਿਆ ਵੀ ਦੋਨਾਂ ਨੇ ਇਕੱਠਿਆਂ ਨੇ ਜਾਣਾ ਪਿਓ ਪੁੱਤਾਂ ਨੇ? ਇਹ ਚੀਜ਼ ਬਹੁਤ ਘੱਟ ਦੇਖਣ ਨੂੰ ਮਿਲਦੀ ਆ, ਮੁੰਡੇ ਇਕੱਠੇ ਹੋ ਕੇ ਆ ਜਾਣਗੇ, ਕਪਲ ਆ ਜਾਊਗਾ, ਪੇਰੈਂਟਸ ਨਾਲ ਬਹੁਤ ਘੱਟ ਜਾਂਦੇ ਆ।
ਹਾਂਜੀ ਭਾਜੀ, ਇਹ ਮੇਰੇ ਨਾਲ ਹੀ ਜਾਂਦਾ ਜ਼ਿਆਦਾ, ਦੋਸਤਾਂ ਨਾਲ ਕੰਮ ਜਾਂਦਾ, ਮਤਲਬ ਮਨਾਲੀ ਵਗੈਰਾ ਵੀ, ਇੱਧਰ ਵਰਿੰਦਾਵਨ ਅਸੀਂ ਬਾਈਕ ਤੇ ਚੱਲ ਜਾਂਦੇ ਹਾਂ ਦੋਵੇਂ।
ਅੱਛਾ ਜੀ, ਠੀਕ ਹੈ, ਠੀਕ ਹੈ ਵੀਰ। ਵੀ ਪਿਓ ਪੁੱਤਾਂ ਦੀ ਬਣਤੀ ਵਾਲੀ ਹੈ।
ਹਾਂਜੀ ਹਾਂ, ਬਾਲੀ ਬਾਲੀ।
ਮੈਂ ਕਹਿੰਦਾ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ, ਲੰਮੀਆਂ ਉਮਰਾਂ ਬਖਸ਼ੇ।
ਠੀਕ ਹੈ ਜੀ।
ਤੇ ਬਾਈ ਦੀ ਮੰਨ ਕੇ ਚੱਲ
ਹਾਂ, ਇਹ ਲੱਕੀ ਹੈ ਜੀ ਮੇਰੇ ਵਾਸਤੇ ਵੈਸੇ ਵੀ।
ਇਹਨਾਂ ਵਾਸਤੇ ਮੈਂ ਕਹਿੰਦਾ ਤੁਸੀਂ ਲੱਕੀ ਹੋ।
ਨਹੀਂ ਚਲੋ, ਮੈਂ ਇਹ ਵੀ ਵੈਸੇ ਜ਼ਿਆਦਾ।
ਠੀਕ ਹੈ ਜੀ।
ਚਲੋ ਜੀ।
ਵਾਹਿਗੁਰੂ ਜੀ।
ਮੂੰਹ ਚ ਲੈ ਕੇ ਚੱਬੀ ਚਲੋ ਆਕਸੀਜਨ ਨੂੰ ਥੋੜਾ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਮਿਹਰਬਾਨੀ ਜੀ। ਤਾਂ ਕੀ ਨਾਮ ਕੀ ਦੱਸਿਆ ਸੀ ਬਾਈ ਜੀ ਆਪਣਾ?
ਮੇਰਾ ਵਿਕਰਮ ਹੈ ਜੀ।
ਵਿਕਰਮ। ਤੇ ਆਪਣਾ ਕੀ ਦੱਸਿਆ ਸੀ ਬਾਈ?
ਵਿਕਰਮ।
ਨਮਨਦੀਪ।
ਨਮਨਦੀਪ। ਤੇ ਬਾਈ ਇਹੋ ਜਿਹੇ ਜਦੋਂ ਆਪਾਂ ਨੂੰ ਮਿਲਦੇ ਆ ਭੈਣ ਭਰਾ ਮਿੱਤਰ ਹਨਾ ਸੱਜਣ, ਤਾਂ ਬਹੁਤ ਖੁਸ਼ੀ ਹੁੰਦੀ ਹੈਗੀ। ਤੇ ਇਹੋ ਜਿਹਿਆਂ ਨੂੰ ਦੇਖ ਕੇ ਸੇਧ ਵੀ ਲੈਣੀ ਚਾਹੀਦੀ ਹੈ ਯਾਰ। ਕਈ ਹੁੰਦੇ ਹੈਗੇ ਬੁੱਢੀ ਉਮਰੇ ਆ ਕੇ ਆਪਦੇ ਮਾਂ ਪਿਓ ਨੂੰ ਧੱਕੇ ਮਾਰ ਕੇ ਕੱਢ ਦਿੰਦੇ ਆ, ਤੇ ਕਈ ਮਾਂ ਪਿਓ ਵੀ ਕਿਤੇ ਕਿਤੇ ਜਾ ਕੇ ਜਵਾਕਾਂ ਦੀਆਂ ਸਿਚੁਏਸ਼ਨਾਂ ਨਹੀਂ ਸਮਝਦੇ। ਤਾਂ ਮੈਂ ਕਹਿੰਦਾ ਇਹੋ ਜਿਹਾ ਥਵਾਕ ਹੋਣਾ ਚਾਹੀਦਾ ਹਰ ਇੱਕ ਘਰ ਪਰਿਵਾਰ ਦੇ ਵਿੱਚ, ਤੇ ਇਹੋ ਜਿਹੀ ਯਾਰੀ ਦੋਸਤੀ ਹੋਣੀ ਚਾਹੀਦੀ ਹੈ ਪਿਓ ਪੁੱਤ ਦੀ। ਇਹ ਨਹੀਂ ਆ ਵੀ ਇਕੱਠੇ ਬਹਿ ਕੇ ਪੈਗ ਲਾਉਂਦੇ ਆ, ਇਕੱਠੇ ਬਹਿ ਕੇ ਤੀਰਥਾਂ ਤੇ ਜਾਂਦੇ ਆ।
ਹਾਂਜੀ, ਨਾ ਨਾ,
ਇਹ ਸਭ ਤੋਂ ਵੱਡੀ ਹਾਂਜੀ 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 ਹਾਂਜੀ,
ਟਰੈਵਲਿੰਗ ਕਰੋ ਮਤਲਬ ਇਕੱਠੇ। ਹਾਂ, ਤੀਰਥ ਜਿਵੇਂ ਵਰਿੰਦਾਵਨ ਹੋ ਗਿਆ, ਪਾਉਂਟਾ ਸਾਹਿਬ, ਇੱਥੇ ਹੇਮਕੁੰਟ ਸਾਹਿਬ, ਮਨੀਕਰਨ ਸਾਹਿਬ ਅਸੀਂ ਜਾ ਆਏ ਹਾਂ।
ਠੀਕ ਹੈ ਜੀ, ਹਾਂਜੀ ਹਾਂਜੀ ਹਾਂਜੀ।
ਹਾਂ, ਮਤਲਬ ਐਵੇਂ ਬਸ ਸ਼ੌਂਕ ਹੈ।
ਹੁਣ ਜਦੋਂ ਇਹੋ ਜਿਹੇ ਸ਼ੌਂਕ ਬਾਪੂ ਨੂੰ ਸੀ ਤੇ ਉਹ ਨਾਲ ਨਾਲ ਮੁੰਡੇ ਦੇ ਵੀ ਪਗਾ ਰਿਹਾ ਗਾ, ਤਾਂ ਗਾਂਹ ਜਾ ਕੇ ਮੁੰਡੇ ਨੇ ਆਟੋਮੈਟਿਕਲੀ ਨਸ਼ੇ ਤੋਂ ਦੂਰ ਰਹਿ ਕੇ ਕਿਸੇ ਚੰਗੇ ਲੜ ਲੱਗਣਾ, ਕਿਸੇ ਚੰਗੇ ਪਾਸੇ।
ਹਾਂਜੀ ਹਾਂ, ਬਿਲਕੁਲ ਜੀ।
ਤਾਂ ਬਹੁਤ ਵਧੀਆ ਲੱਗਿਆ ਬਾਈ ਵਰਗਿਆਂ ਨਾਲ ਮਿਲ ਕੇ। ਠੀਕ ਹੈ ਜੀ, ਮਹਾਰਾਜ।
ਆਪਾਂ ਚੱਲੀਏ ਹੁਣ,
ਬਹੁਤ ਬਹੁਤ
ਹਾਂਜੀ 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 ਹਾਂਜੀ, ਠੀਕ ਹੈ ਜੀ।
ਚੱਲੀਏ ਹੁਣ, ਲੇਟ ਹੋ ਜਾਣੇ।
ਸਭ ਨੂੰ ਆਉਣਾ ਚਾਹੀਦਾ ਜੀ ਮੇਰੇ।
ਸਭ ਨੂੰ ਇੱਕ ਵਾਰੀ ਤਾਂ ਬਈ ਆਉਣਾ ਚਾਹੀਦਾ, ਵਿਜ਼ਿਟ ਕਰਨਾ ਚਾਹੀਦਾ ਹੈਗਾ। ਠੀਕ ਹੈ ਜੀ, ਮਿਲਦੇ ਆ ਅੱਗੇ। ਬਾਕੀ ਚੜ੍ਹਦੀ ਕਲਾ ਚ ਮਾਹੌਲ ਆ ਤੇ ਚੜ੍ਹਦੇ ਜਾ ਰਹੇ ਆ। ਆਪਣੇ ਵਾਲੇ ਬੰਦੇ ਵੀ ਉਹ ਮੋੜ ਕੋਲੇ ਜਾ ਵੜੇ। ਠੀਕ ਹੈ ਜੀ, ਪਹੁੰਚ ਗਏ ਜੀ, ਪਹੁੰਚ ਗਏ। ਤਾਂ ਠੀਕ ਆ ਬਈ, ਸਿੰਘਾਂ ਦਾ ਚੜ੍ਹਦੀ ਕਲਾ ਚ ਮਾਹੌਲ ਆ। ਸਮਾਂ 12 ਵੱਜਣ ਚ 7 ਮਿੰਟ ਰਹਿੰਦੇ ਤੇ ਗੁਰੂ ਦੀ ਬਾਣੀ ਪਈ ਕੰਨਾਂ ਦੇ ਵਿੱਚ, ਤੇ ਮੈਂ ਕਹਿੰਦਾ ਜੋਸ਼ ਆ ਗਿਆ ਤੇ ਆਉਣ ਦਾ ਜੀਵਨ ਸਫਲਾ ਹੁੰਦਾ ਲੱਗਦਾ। ਤੇ ਗੁਰੂ ਦੀ ਮਿੱਠੀ ਬਾਣੀ ਜਦੋਂ ਪਈ ਕੰਨਾਂ 'ਚ, ਤੇ ਨੌਜਵਾਨਾਂ ਨੇ ਕਹਿੰਦੇ ਪਲਾਂਘਾਂ ਥੋੜ੍ਹੀਆਂ ਜਿਹੀਆਂ ਵੱਡੀਆਂ ਕਰਤੀਆਂ। ਉਹ ਸਾਹਮਣੇ ਗੁਰਦੁਆਰਾ ਸਾਹਿਬ, ਇੰਨਾ ਕੁ ਬਸ ਆਪਣਾ ਰਸਤਾ ਰਹਿ ਗਿਆ। ਤੇ ਉਧਰਲੇ ਪਾਸੇ ਭਾਈ ਜਿਹੜੇ ਪੌੜੀਆਂ ਵਾਲਾ ਰਸਤਾ ਸੀਗਾ ਉਹ ਰਹਿ ਗਿਆ, ਤੇ ਝੂਲ ਦੇ ਨਿਸ਼ਾਨ ਸਾਹਿਬ। ਤੇ ਬਾਬਾ ਜੀ ਹੋਰਾਂ ਨੂੰ ਅੱਗੇ ਆਪਾਂ ਕਵਰ ਕਰਾਂਗੇ ਸ਼ਾਸਤਰ। ਵਾਹਿਗੁਰੂ ਜੀ ਕੀ ਫਤਿਹ ਜੀ, ਚੜ੍ਹਦੀ ਕਲਾ ਜੀ। ਅੱਗੇ ਗੁਰਦੁਆਰਾ ਸਾਹਿਬ ਇਹ ਕਹਿੰਦੇ ਬਈ ਸ਼ਾਸਤਰ ਵਿੱਦਿਆ ਦੇ ਜੋਹਰ ਦਿਖਾਉਣੇ ਆ, ਤੇ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਕਵਰ ਕਰਨ ਦੀ, ਅੰਗ ਸੰਗ ਹੀ ਰਹੇ ਤਾਂ ਆਪਣੇ। ਤੇ ਬਾਕੀ ਚੱਲਦੇ ਆ ਗੁਰਦੁਆਰਾ ਸਾਹਿਬ ਦਰਬਾਰ ਸਾਹਿਬ ਦੇ, ਕਰਾਉਂਦੇ ਜੀ ਤੁਹਾਨੂੰ ਦਰਸ਼ਨ। ਬਾਣੀ ਕੰਨਾਂ 'ਚ ਪੈਂਦੀ, ਮਿੱਠਾ ਮਿੱਠਾ ਰਸ ਘੋਲਦੀ।
ਵਾਹਿਗੁਰੂ ਵਾਹਿਗੁਰੂ। ਵਾਹ ਜੀ ਵਾਹ, ਅੰਮ੍ਰਿਤ ਰਸ। ਭਾਈ ਦਰਬਾਰ ਸਾਹਿਬ ਦੇ ਲਾਗੇ ਦੀਆਂ ਦੁਕਾਨਾਂ ਵੀ ਮੰਨ ਕੇ ਚਲੋ ਇੱਥੇ ਚੜ੍ਹਾਈ ਚੜ੍ਹ ਕੇ ਪਹਿਲੀਆਂ ਦੁਕਾਨਾਂ ਆਉਂਦੀਆਂ, ਉੱਥੇ ਭਾਈ ਲਗਭਗ ਜਿਹੜੇ ਆਪਣੇ ਸਫ਼ਰ ਕਰਦੇ ਹੈਗੇ ਉਹ ਵੀ ਇੱਥੇ ਆ ਕੇ ਪ੍ਰਸ਼ਾਦਾ ਪਾਣੀ ਛਕਦੇ ਆ। ਐਵੇਂ ਦੀ ਕੋਈ ਦੁਕਾਨਦਾਰੀ ਹੈ, ਇਹ ਜ਼ਿਆਦਾਤਰ ਭਾਈ ਚਾਵਲ ਵਗੈਰਾ ਹੀ ਖਾਂਦੇ ਨੇ। ਤੇ ਬਾਕੀ ਆਪਣੇ ਅੱਗੇ ਚੱਲਦੇ ਹਾਂ ਤੇ ਕਰਦੇ ਹਾਂ ਦਰਸ਼ਨ। ਵਾਹਿਗੁਰੂ ਵਾਹਿਗੁਰੂ, ਸਤਨਾਮ ਵਾਹਿਗੁਰੂ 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 ਵਾਹਿਗੁਰੂ। ਭਾਈ ਹੁਣ ਤਾਂ ਬਰਫ਼ ਪਈ ਨਹੀਂ, ਬਰਫ਼ ਖੁਰ ਗਈ ਇੱਥੇ। ਜਿਹੜੀ ਸਨੋਫਾਲ ਹੋਈ ਸੀ ਤੇ ਕਾਫੀ ਖੁਰ ਗਈ। ਪਹਿਲਾਂ ਜਿਹੜੇ ਸਾਰੇ ਪਹਾੜ ਸੀਗੇ ਭਾਈ ਇਹ ਬਰਫ਼ ਨਾਲ ਹੀ ਲੱਦੇ ਸੀਗੇ। ਤੇ ਇੱਥੇ ਆ ਕੇ ਵਿਚਾਰੇ ਇਹ ਵੀ ਰੈਸਟ ਫਰਮਾ ਰਹੇ ਆ। ਜਦੋਂ ਜਦੋਂ ਜਿਵੇਂ ਜਿਵੇਂ ਸਵਾਰੀਆਂ ਮਿਲਣਗੀਆਂ ਉਵੇਂ ਉਵੇਂ ਲੈ ਜਾਣਗੇ ਇਹ। ਨਹੀਂ ਭਾਈ ਹੋ ਸਕਦਾ ਮੈਨੂੰ ਲੱਗਦਾ 2 ਵਜੇ ਤੋਂ ਬਾਅਦ ਜਾਂ ਜਦੋਂ ਇੱਥੇ ਸੰਗਤਾਂ ਨੂੰ ਕਿਹਾ ਜਾਂਦਾ ਭਾਈ ਇਹ ਤੋਂ ਬਾਅਦ ਨਹੀਂ ਤੁਸੀਂ ਇੱਥੇ ਰੁਕ ਸਕਦੇ, ਉਦੋਂ ਭਾਈ ਇਹ ਵੀ ਆਦਾ ਜੁੱਲੀ ਬਿਸਤਰਾ ਟਿੰਡ ਫੋੜੀ ਚੱਕ ਕੇ ਥੱਲੇ ਜਾ ਵੜਦੇ ਹੋਣਗੇ। ਤੇ ਸੰਗਤ ਦਾ ਇਕੱਠ ਜੋੜ ਦੇਖ ਕੇ ਮਨ ਨੂੰ ਖੁਸ਼ੀ ਮਿਲਦੀ। ठीक हो?
एकदम एकदम।
आप क्या करते हो?
हम पिट्ठू।
पिट्ठू लगा के?
जी।
और अभी जहाँ पे ऐसे क्यों बैठे हैं?
ऐसे अब वो यात्री को लेके जाना है नीचे।
ठीक है।
हाँ जी।
यात्री का कोई टाइम होता है, कोई फिक्स करके ਤੁਰੇ हैं आपसे नीचे से?
फिक्स होता है।
ठीक है।
हाँ जी।
अभी
अब ऐसे है, वजन के हिसाब से होता है।
ठीक है, नहीं नहीं, अभी जो यात्री को आप लेके आए थे वही यात्री आपके साथ वापस जाएगा?
हाँ।
ठीक है, उसकी वेट कर रहे हो आप?
उसकी वेट।
ठीक है।
उसे विश्वास दिलानी चाहिए ना, उसके विश्वास में बैठ जाते हैं इधर।
ठीक है। अगर कोई ऐसा होता है कि एक बार सिर्फ आने आने की बात करता है आपके साथ, तो फिर उसको छोड़ के वापस चले जाते हो?
हाँ जी, वापस चले जाते हैं।
ठीक है, वापस खाली जाते हो फिर, किसी की वेट नहीं करते?
अगर कोई मिल गया तो लेके जाते हैं, नहीं तो खाली।
अदरवाइज उसी टाइम वापस हो जाते हो?
हाँ जी, वही उसी टाइम वापस।
ਠੀਕ ਹੈ ਜੀ। ਤਾਂ ਬਈ ਇਹ ਇੱਥੋਂ ਦੇ ਮੰਨ ਕੇ ਚਲੋ ਜਿਹੜੇ ਪਿੱਠੂ ਸਵਾਰੀ ਵਾਲੇ, नेपाल से हो ना सभी आप?
हाँ, नेपाल।
नेपाल से, ਨੇਪਾਲ ਤੋਂ ਆ ਬਈ ਇਹ। ਤੇ ਥੋੜੀ ਜਿਹੀ ਮੈਨੂੰ ਲੱਗਦਾ ਤੁਹਾਡੀ ਇੱਥੋਂ ਪਹਾੜੀ ਏਰੀਆ ਵਾਲਿਆਂ ਨਾਲ ਥੋੜੀ ਜਿਹੀ ਘੱਟ ਬਣਦੀ ਆ। ਉਹਨਾਂ ਦਾ ਕਾਰਨ ਇਹ ਹੁੰਦਾ, ਉਹ ਕਹਿੰਦੇ ਆ ਵੀ ਸਾਡੇ ਨਾਲ ਸਵਾਰੀ ਚੜ੍ਹੇ, ਇਹ ਵੀਰ ਕਹਿੰਦੇ ਆ ਵੀ ਆਪਣੇ ਨਾਲ ਚੜ੍ਹੇ। ਤਾਂ ਠੀਕ ਆ ਬਾਈ, ਰਲ ਮਿਲ ਕੇ ਮੈਂ ਤਾਂ ਕਹਿੰਦਾ ਭਾਈਚਾਰੇ ਨਾਲ ਚੱਲੋ, ਵਧੀਆ। ਠੀਕ ਹੈ ਵੀਰੇ, ਠੀਕ ਹੈ ਬਾਈ ਜੀ। ਤੇ ਸੰਗਤਾਂ ਬਈ ਆਰਾਮ ਫਰਮਾ ਰਹੀਆਂ ਨੇ ਗੁਰੂ ਦੇ ਦਰਸ਼ਨ ਕਰਕੇ ਦਰਬਾਰ ਸਾਹਿਬ ਦੇ। ਤੇ ਅਰਦਾਸ ਹੋਣ ਵਾਲੀ ਆ, 12, 12:15 ਵਜੇ ਦਾ ਟਾਈਮ ਹੁੰਦਾ ਅਰਦਾਸ ਦਾ, ਤੇ ਭਾਈ 12 ਵੱਜ ਚੁੱਕੇ ਨੇ ਤੇ ਆਪਾਂ ਹੁਣ ਕਰ ਲਈਏ ਦਰਸ਼ਨ, ਉਸ ਤੋਂ ਬਾਅਦ ਬਾਕੀ ਦੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਭਾਈ ਇਹ ਸੀ ਆਪਣਾ ਅੱਜ ਤੱਕ ਦਾ ਵਲੌਗ। ਜੇ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਭਾਈ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤੇ ਜੇ ਫੇਸਬੁੱਕ ਤੇ ਜੁੜੇ ਆ ਤਾਂ ਭਾਈ ਫੋਲੋ ਵੀ ਜ਼ਰੂਰ ਕਰ ਲਿਓ। ਤੇ ਬਾਕੀ ਭਾਈ ਗੁਰੂ ਸਾਹਿਬ ਦੇ ਕਰਦੇ ਆ ਦਰਸ਼ਨ ਤੇ ਅਗਲੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾ ਕੇ ਦਰਬਾਰ ਸਾਹਿਬ ਦੇ ਤੇ ਜਿਹੜਾ ਥੱਲੇ ਦਾ ਸਫ਼ਰ ਆ ਉਹ ਤੁਹਾਡੇ ਨਾਲ ਸਾਂਝਾ ਕਰਾਂਗੇ। ਤਾਂ ਬਣੇ ਰਹੋ ਆਪਣੇ ਵੀਡੀਓ ਤੇ ਪੇਜ ਨਾਲ। ਸਤਿ ਸ੍ਰੀ ਅਕਾਲ ਜੀ।